ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਬੀਰ ਸੇਵਾ ਕੋ ਦੁਇ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨਾ ਸਕਉ, ਤੂੰ ਠਾਕੁਰ ਊਚ ਭਗਵਾਨਾ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਪਤਿਤ ਪਵਨ ਭਗਤ ਵਛਲ ਕਿਰਪਾ ਨਿਧਾਨ, ਚਵਰ ਛਤਰ ਤਖਤ ਦੇ ਮਾਲਕ, ਤਖਤ ਅਤੇ ਹਕੀਕਤ ਤੇ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਜੀ ਕੇ ਆਤਮਿਕ ਸਰੂਪ, ਵਾਲੀ ਕੁਲ ਆਲਮ ਦੋ ਜਹਾਨ ਵਾਲੀ, ਸਰਵਰੇ ਕਾਇਨਾਤ, ਦੀਨ ਦੁਨੀਆ ਦੇ ਰਹਿਬਰ, ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਬਾਰਗਾਹ ਹਜ਼ੂਰੀ ਦੇ ਅੰਦਰ ਅਤੇ ਮਹਾਂਪੁਰਖ ਧੰਨ ਧੰਨ ਬਾਬਾ ਧਿੰਗਾਣਾ ਸਾਹਿਬ ਜੀ, ਤਿਨਾਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਸਾਡੇ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਮਹਿੰਦਰ ਸਿੰਘ ਜੀ, ਤਿਨਾਂ ਦੀ ਸਾਲਾਨਾ ਬਰਸੀ ਸਮਾਗਮ ਤੇ ਹਾਜ਼ਰੀਆਂ ਭਰ ਰਹੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਪਾਤਸ਼ਾਹ ਜੀ ਫਰਮਾਉਂਦੇ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਸਾਧ ਸੰਗਤ ਜੀ, ਸਰੀਰ ਤੇ ਮਨੁੱਖਾਂ ਵਰਗਾ ਹੀ ਹੁੰਦਾ, ਮਹਾਂਪੁਰਖਾਂ ਦਾ ਸਰੀਰ ਦੇ ਵਿੱਚ ਕੋਈ ਅੰਤਰ ਨਹੀਂ, ਪਰ ਜਿਹੜੀ ਆਤਮਿਕ ਅਵਸਥਾ ਹੈ ਉਹਦੇ ਵਿੱਚ ਬੜਾ ਅੰਤਰ ਹੈ। ਸਾਡੀ ਜੀਵਾਂ ਦੀ, ਟੁੱਟਿਆਂ ਹੋਇਆਂ ਦੀ ਆਤਮਿਕ ਅਵਸਥਾ ਜਿਹੜੀ ਉਹ ਥੱਲੇ ਹੁੰਦੀ ਹੈ, ਤੇ ਜਿਹੜੇ ਜੁੜੇ ਹੁੰਦੇ ਨੇ ਪਰਮੇਸ਼ਰ ਦੇ ਨਾਲ, ਗੁਰਬਾਣੀ ਦਾ ਆਸਰਾ ਲੈ ਕਰਕੇ ਉਹ ਬਾਣੀ ਦਾ ਸਰੂਪ ਹੋਏ ਹੁੰਦੇ, ਦੁਨੀਆ ਦੇ ਵਿੱਚ ਵਿਚਰਦੇ, ਉਹਨਾਂ ਦੀ ਤੇ ਮਹਿਮਾ ਵੇਦ ਵਿਆਸ ਵੀ ਕਥਨ ਨਹੀਂ ਕਰ ਸਕਦੇ। ਧਾਰਮਿਕ ਗ੍ਰੰਥ ਵੀ ਉਹਨਾਂ ਦੀ ਵਡਿਆਈ ਨਹੀਂ ਕਹਿ ਸਕਦੇ ਜਿੰਨੀ ਉਹਨਾਂ ਦੀ ਵਡਿਆਈ ਹੈ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਨੇ, ਸੰਤ ਕੀ ਮਹਿਮਾ ਵੇਦ ਨਾ ਜਾਣਹਿ, ਜੇਤਾ ਸੁਨਹਿ ਤੇਤਾ ਬਖਿਆਨਹਿ। ਭਾਈ ਉਹਨਾਂ ਦੀ ਵਡਿਆਈ ਜਿਨ੍ਹਾਂ ਨੇ ਆਪ ਮੁਹਾਰੇ ਪਰਮੇਸ਼ਰ ਦਾ ਨਾਮ ਜਪਿਆ ਹੈ, ਪਰਮੇਸ਼ਰ ਨੂੰ ਹਿਰਦੇ ਵਿੱਚ ਜਾਣਿਆ ਹੈ, ਉਸੇ ਸਰੂਪ ਪਰਮੇਸ਼ਰ ਦੇ ਸਰੂਪ ਨੂੰ ਕਰਕੇ ਜਾਣਨਾ ਕੀਤਾ ਹੈ, ਤੇ ਫਿਰ ਉਸੇ ਪ੍ਰਕਾਰ ਦੇ ਸਾਧ ਸੰਗਤ ਜੀ ਹੋ ਜਾਂਦੇ। ਜਿਵੇਂ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਮਨ ਵਿੱਚ ਇੱਛਾ ਹੋਈ ਹੈ ਵੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਨੇ, ਤੇ ਸਾਧ ਸੰਗਤ ਜੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ Gurdwara Sri Mal Akhara Sahib Khadur Sahib ਵਿਖੇ ਬਿਰਾਜੇ। ਉਹਨਾਂ ਦੇ ਮਨ ਵਿੱਚ ਇੱਛਾ ਹੋਈ ਹੈ ਵੀ ਸਾਨੂੰ ਵੱਡੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਕੋਈ ਇਤਿਹਾਸ ਉਹ ਸਰਵਣ ਕਰਵਾਉਣਾ ਕਰੇ। ਸਾਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਗਤ ਗੁਰੂ ਦੀ ਕੋਈ ਕਥਾ ਵਾਰਤਾ ਉਹ ਸਰਵਣ ਕਰਵਾਉਣਾ ਕਰੇ। ਤੇ ਉਧਰੋਂ ਸਾਧ ਸੰਗਤ ਜੀ ਨਨਕਾਣੇ ਸਾਹਿਬ ਦੀ ਧਰਤੀ ਤੇ ਭਾਈ ਬਾਲਾ ਸਾਹਿਬ ਜੀ ਰਿਹਾ ਕਰਦੇ, ਸਰੀਰ ਬਿਰਧ ਹੋ ਗਿਆ, ਉਮਰ ਬੜੀ ਵੱਡੀ ਹੋ ਗਈ, ਲਮੇਰੀ ਹੋ ਗਈ ਹੈ, ਦਾੜਾ ਵੀ ਚਿੱਟਾ ਹੋਇਆ ਹੋਇਆ ਏ। ਭਾਈ ਸੰਤੋਖ ਸਿੰਘ ਸਾਹਿਬ ਜੀ ਲਿਖਦੇ, ਸਵੇਤ, ਸਵੇਤ ਤੋਂ ਭਾਵ ਹੈ ਚਿੱਟਾ, ਸਫੇਦ ਰੰਗ ਦਾ ਭਾਈ ਬਾਲਾ ਸਾਹਿਬ ਜੀ ਦਾ ਦਾੜਾ ਹੈ ਔਰ ਬਹੁਤ ਲਮੇਰੀ ਆਯੂ ਹੈ। ਭਾਈ ਬਾਲਾ ਸਾਹਿਬ ਜੀ ਦੇ ਮਨ ਵਿੱਚ ਫੁਰਨਾ ਹੋਇਆ ਏ ਵੀ ਜੋ ਨਿਰੰਕਾਰ ਦੀ ਜੋਤ ਹੈ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ, ਉਹਨਾਂ ਦੇ ਹੁਣ ਦਰਸ਼ਨ ਕਰਨੇ ਚਾਹੀਦੇ ਨੇ।
ਉਧਰੋਂ ਨਿਰੰਕਾਰ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਫੁਰਨਾ ਕੀਤਾ ਹੈ ਕਿ ਕੋਈ ਸਾਨੂੰ ਸਤਿਗੁਰੂ ਸਾਹਿਬ ਜੀ ਦੀ ਕਥਾ ਸੁਣਾਵੇ, ਤੇ ਇਧਰੋਂ ਸਾਧ ਸੰਗਤ ਜੀ ਨਿਰੰਕਾਰ ਦਾ ਫੁਰਨਾ ਉਹ ਸੁਤੇ ਸਿੱਧ ਹੀ ਜਿਹੜਾ ਹੈ ਉਹ ਪੂਰਾ ਤੇ ਹੋਣਾ ਹੀ ਹੋਇਆ। ਉਸੇ ਪ੍ਰਕਾਰ ਹੀ ਭਾਈ ਬਾਲਾ ਸਾਹਿਬ ਜੀ ਦੇ ਮਨ ਵਿੱਚ ਜਦੋਂ ਵਿਚਾਰ ਆਈ ਹੈ ਵੀ ਸਤਿਗੁਰੂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਚਾਹੀਦੇ ਨੇ, ਤੇ ਉਹ ਨਨਕਾਣੇ ਸਾਹਿਬ ਦੀ ਧਰਤੀ ਤੋਂ ਸ੍ਰੀ ਖਡੂਰ ਸਾਹਿਬ ਵਿਖੇ ਆਏ। ਆਣ ਕਰਕੇ ਦਰਸ਼ਨ ਕੀਤੇ ਤੇ ਬੜਾ ਹੀ ਮਨ ਦੇ ਵਿੱਚ ਸੰਤੁਸ਼ਟੀ ਹੋਈ ਹੈ, ਤ੍ਰਿਪਤੀ ਹੋਈ ਹੈ ਵੀ ਮਨ ਰੱਜ ਗਿਆ ਦਰਸ਼ਨ ਕਰਕੇ ਵੀ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਅੱਜ ਦਰਸ਼ਨ ਹੋ ਗਏ ਨੇ। ਫੇਰ ਜੋਤ ਉਹੀ ਹੈ, ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਜੋਤ ਵੀ ਉਹੀ ਹੈ, ਜੁਗਤੀ ਵੀ ਉਹੀ ਹੈ, ਸਿਰਫ ਤੇ ਸਿਰਫ ਇੱਕ ਕਾਇਆ ਸਰੀਰ ਬਦਲਿਆ। ਸਰੀਰ ਰੂਪੀ ਚੋਲਾ ਜਿਹੜਾ ਹੈ ਉਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤੋਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਸਰੂਪ ਵਿੱਚ ਵਿਚਰੇ, ਪਰ ਜੋਤ ਉਹੀ ਹੈ, ਜੋਤ ਵਿੱਚ ਕੋਈ ਫਰਕ ਨਹੀਂ। ਹੁਣ ਸਾਧ ਸੰਗਤ ਜੀ ਇਧਰੋਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਜਦੋਂ ਦੀਦਾਰ ਕੀਤੇ ਨੇ ਭਾਈ ਬਾਲਾ ਸਾਹਿਬ ਜੀ ਨੇ, ਬੜਾ ਮਨ ਪ੍ਰਸੰਨ ਹੋਇਆ ਹੈ, ਹਿਰਦਾ ਖਿੜ ਗਿਆ ਹੈ ਕੋਮਲ ਕਮਲ ਦੀ ਨਿਆਈ ਹੋ ਕਰਕੇ। ਤੇ ਉਸ ਸਮੇਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਭਾਈ ਬਾਲਾ ਸਾਹਿਬ ਜੀ, ਤੁਸੀਂ ਇੱਥੇ ਰਾਤ ਰਹਿਣਾ ਕਰੋ, ਰਾਤ ਠਹਿਰੋ ਸਾਡੇ ਕੋਲ, ਹਨੇਰਾ ਹੋ ਗਿਆ ਹੈ, ਸਮਾਂ ਸੰਧਿਆ ਦਾ, ਤਰਕਾਲਾਂ ਹੋ ਗਈਆਂ ਨੇ, ਤੇ ਤੁਸੀਂ ਇੱਥੇ ਠਹਿਰ ਜਾਓ। ਕਹਿਣ ਲੱਗੇ ਸਤ ਬਚਨ ਮਹਾਰਾਜ। ਭਾਈ ਬਾਲਾ ਸਾਹਿਬ ਜੀ ਨੂੰ ਆਪਣੇ ਨੇੜੇ ਬਿਠਾਇਆ ਹੈ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ। ਕਹਿਣ ਲੱਗੇ ਭਾਈ ਬਾਲਾ ਸਾਹਿਬ ਜੀ, ਤੁਸੀਂ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੜਾ ਲੰਮਾ ਸਮਾਂ ਸੇਵਾ ਕੀਤੀ ਹੈ, ਬਹੁਤ ਲੰਮਾ ਸਮਾਂ ਉਹਨਾਂ ਦੀ ਸੰਗਤ ਮਾਣਨ ਦਾ ਤੁਹਾਨੂੰ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਉਹਨਾਂ ਦੇ ਜੀਵਨ ਬਾਰੇ ਸਾਨੂੰ ਕੋਈ ਇਤਿਹਾਸ ਸੁਣਾਓ, ਉਹਨਾਂ ਦੀ ਕੋਈ ਇਤਿਹਾਸਕ ਜਿਹੜੀ ਹੈ ਸਾਖੀ ਉਹ ਸਾਨੂੰ ਸ਼ਰਵਣ ਕਰਵਾਓ। ਭਾਈ ਬਾਲਾ ਸਾਹਿਬ ਜੀ ਕਹਿਣ ਲੱਗੇ ਸਤ ਬਚਨ ਮਹਾਰਾਜ। ਉਸ ਸਮੇਂ ਭਾਈ ਬਾਲਾ ਸਾਹਿਬ ਜੀ ਨੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕਰਕੇ ਤੇ ਸਾਰੀ ਸਾਖੀ, ਸਾਰਾ ਇਤਿਹਾਸ ਗੁਰੂ ਨਾਨਕ ਸਾਹਿਬ ਜੀ ਦਾ ਸੁਣਾਇਆ ਹੈ ਨਾ ਜਿਸ ਸਮੇਂ। ਤੇ ਸਾਧ ਸੰਗਤ ਜੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਕਵੀ ਚੂੜਾਮਣ ਸਾਹਿਬ ਜੀ ਲਿਖਦੇ ਨੇ ਵੀ ਉਹਨਾਂ ਦੀ ਰਾਤ ਸਾਰੀ ਸਮਾਧੀ ਲੱਗ ਗਈ ਹੈ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ। ਕਥਾ ਸੁਣਦਿਆਂ ਹੋਇਆਂ ਸਾਰੀ ਰਾਤ ਸਮਾਧੀ ਲੱਗ ਜਾਣਾ ਕੀਤੀ ਹੈ। ਜਦੋਂ ਅੰਮ੍ਰਿਤ ਵੇਲੇ ਉੱਠੇ ਨੇ, ਸਮਾਧੀ ਚੋਂ ਪ੍ਰਾਮ ਹੋਏ ਨੇ, ਸਮਾਧੀ ਖੁੱਲੀ ਹੈ ਉਸ ਸਮੇਂ ਫੇਰ ਭਾਈ ਬਾਲਾ ਸਾਹਿਬ ਜੀ ਨੂੰ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਬੁਲਾਉਣਾ ਕੀਤਾ ਵੀ ਜਾਓ ਭਾਈ ਜੀਵਾ ਜੀ, ਹਜੂਰੀ ਸਿੱਖ ਸਨ ਮਹਾਰਾਜ ਸਾਹਿਬ ਜੀ ਗੁਰੂ ਅੰਗਦ ਸਾਹਿਬ ਜੀ ਦੇ, ਉਹ ਇਸ਼ਨਾਨ ਦੀ ਸੇਵਾ ਕਰਾਇਆ ਕਰਦੇ ਸਨ ਭਾਈ ਜੀਵਾ ਜੀ ਪਹਿਲਾਂ ਬਾਬਾ ਅਮਰਦਾਸ ਜੀ ਤੋਂ। ਭਾਈ ਜੀਵਾ ਜੀ ਜਾਓ, ਭਾਈ ਬਾਲਾ ਸਾਹਿਬ ਜੀ ਨੂੰ ਸੱਦ ਕੇ ਲਿਆਓ, ਸਾਨੂੰ ਫੇਰ ਸਤਿਗੁਰੂ ਸਾਹਿਬ ਜੀ ਦਾ ਇਤਿਹਾਸ ਸਰਵਣ ਕਰਾਵੇ। ਜਦੋਂ ਭਾਈ ਬਾਲਾ ਸਾਹਿਬ ਜੀ ਆਏ, ਫੇਰ ਸਾਧ ਸੰਗਤ ਜੀ ਕਥਾ ਇਤਿਹਾਸ ਸਰਵਣ ਕਰਵਾਇਆ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਬਾਲਾ ਸਾਹਿਬ ਜੀ, ਤੁਸੀਂ ਬੜੀ ਲੰਮਾ ਸਮਾਂ ਸੇਵਾ ਕੀਤੀ ਹੈ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ, ਤੇ ਉਹਨਾਂ ਨੂੰ ਕਿਸ ਸਰੂਪ ਕਰਕੇ ਜਾਣਨਾ ਕੀਤਾ? ਤੁਸੀਂ ਕਿਸ ਸਰੂਪ ਕਰਕੇ ਉਹਨਾਂ ਨੂੰ ਜਾਣਿਆ ਹੈ? ਤੇ ਸਾਧ ਸੰਗਤ ਜੀ, ਭਾਈ ਬਾਲਾ ਸਾਹਿਬ ਜੀ ਹੱਥ ਜੋੜ ਕੇ ਧੰਨ ਗੁਰੂ ਅੰਗਦ ਸਾਹਿਬ ਜੀ ਦੇ ਸਨਮੁਖ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਜੀ, ਠੀਕ ਹੈ ਮੈਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਿਹਾ, ਪਰ ਉਹਨਾਂ ਨੇ ਸੇਵਾ ਕਰਾਈ ਤੇ ਮੈਂ ਹਾਜ਼ਰ ਰਿਹਾ, ਮੈਂ ਉਹਨਾਂ ਦੀ ਸੰਗਤ ਮਾਣੀ ਹੈ, ਸੁਭਾਗ ਪ੍ਰਾਪਤ ਹੋਇਆ। ਸਤਿਗੁਰੂ ਜੀ, ਮੈਂ ਉਹਨਾਂ ਨੂੰ ਸੰਤ ਸਰੂਪ ਕਰਕੇ ਜਾਣਨਾ ਕੀਤਾ, ਉਹਨਾਂ ਨੂੰ ਮੈਂ ਸੰਤ ਸਰੂਪ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਜਾਣਿਆ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਬਾਲਾ ਸਾਹਿਬ ਜੀ, ਜੇ ਤੁਸੀਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਸੰਤ ਸਰੂਪ ਕਰਕੇ ਜਾਣਿਆ ਸੀ ਤੇ ਤਾਂ ਹੀ ਤੁਸੀਂ ਵੀ ਸੰਤ ਹੋ ਗਏ ਹੋ, ਤੁਸੀਂ ਵੀ ਸੰਤ ਦੀ ਪਦਵੀ ਨੂੰ ਪ੍ਰਾਪਤ ਹੋਏ ਹੋ। ਭਾਈ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਸੰਤ ਮਹਾਤਮਾ, ਉਹ ਵੀ ਸੰਗਤ ਦੇ ਵਿੱਚ ਸੁਭਾਇਮਾਨ ਸਨ। ਉਹਨਾਂ ਨੂੰ ਪੁੱਛਣ ਲੱਗੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ, ਕਹਿਣ ਲੱਗੇ, ਭਾਈ ਬੁੱਢਾ ਸਾਹਿਬ ਜੀ, ਤੁਸੀਂ ਵੀ ਬੜੀ ਲੰਮਾ ਸਮਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਸੰਗਤ ਮਾਣੀ ਹੈ, ਸੇਵਾ ਕੀਤੀ ਹੈ, ਤੇ ਤੁਸੀਂ ਉਹਨਾਂ ਨੂੰ ਕਿਹੜਾ ਸਰੂਪ ਕਰਕੇ ਜਾਣਨਾ ਕੀਤਾ ਹੈ? ਭਾਈ ਬੁੱਢਾ ਸਾਹਿਬ ਜੀ ਉਹ ਵੀ ਹੱਥ ਜੋੜ ਕੇ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਕਹਿਣ ਲੱਗੇ, ਮਹਾਰਾਜ, ਅਸੀਂ ਉਹਨਾਂ ਨੂੰ ਬ੍ਰਹਮ ਗਿਆਨੀ ਕਰਕੇ ਜਾਣਿਆ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿਣ ਲੱਗੇ, ਭਾਈ ਬੁੱਢਾ ਸਾਹਿਬ ਜੀ, ਜੇ ਤੁਸੀਂ ਉਹਨਾਂ ਨੂੰ ਬ੍ਰਹਮ ਗਿਆਨੀ ਕਰਕੇ ਜਾਣਿਆ ਹੈ ਤੇ ਤੁਸੀਂ ਵੀ ਬ੍ਰਹਮ ਗਿਆਨੀ ਦੀ ਪਦਵੀ ਨੂੰ ਪ੍ਰਾਪਤ ਹੋਏ ਹੋ। ਤੇ ਆਪਾਂ ਕਹਿੰਦੇ ਆ ਨਾ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਜੇ ਉਹਨਾਂ ਨੇ ਬ੍ਰਹਮ ਗਿਆਨੀ ਕਰਕੇ ਜਾਣਿਆ ਸੀ ਤੇ ਬ੍ਰਹਮ ਗਿਆਨੀ ਦੀ ਪਦਵੀ ਨੂੰ ਪ੍ਰਾਪਤ ਹੋਏ। ਤੇ ਭਾਈ ਬੁੱਢਾ ਸਾਹਿਬ ਤੇ ਭਾਈ ਬਾਲਾ ਸਾਹਿਬ ਜੀ ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਜੀ, ਅਸੀਂ ਤੇ ਸੰਤ ਕਰਕੇ ਤੇ ਬ੍ਰਹਮ ਗਿਆਨੀ ਕਰਕੇ ਜਾਣਿਆ, ਆਪ ਜੀ ਨੇ ਕਿਸ ਸਰੂਪ ਕਰਕੇ ਜਾਣਨਾ ਕੀਤਾ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ?
ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਬੁੱਢਾ ਸਾਹਿਬ ਜੀ, ਭਾਈ ਬਾਲਾ ਸਾਹਿਬ ਜੀ, ਅਸੀਂ ਉਹਨਾਂ ਨੂੰ ਕੁੱਲ ਕਾਇਨਾਤ ਦਾ ਮਾਲਕ ਕਰਕੇ ਜਾਣਿਆ ਹੈ, ਸਾਰੀ ਸ੍ਰਿਸ਼ਟੀ ਦਾ ਪਾਲਣਹਾਰ ਕਰਕੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਜਾਣਨਾ ਕੀਤਾ। ਭਾਈ ਬਾਲਾ ਸਾਹਿਬ, ਭਾਈ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਜੀ, ਜੇ ਆਪ ਜੀ ਨੇ ਸਾਰੀ ਸ੍ਰਿਸ਼ਟੀ ਦਾ ਪਾਲਣਹਾਰ ਕਰਕੇ ਜਾਣਿਆ ਹੈ, ਸਾਰੀ ਸ੍ਰਿਸ਼ਟੀ ਦਾ ਕਾਇਨਾਤ ਦਾ ਮਾਲਕ ਕਰਕੇ ਜਾਣਿਆ ਹੈ, ਤੇ ਆਪ ਜੀ ਮਹਾਰਾਜ ਉਹੋ ਹੀ ਸਰੂਪ ਹੋ ਨਿਬੜੇ ਜੇ। ਜੇਹਾ ਸਤਿਗੁਰ ਕਰ ਜਾਣਿਆ ਤੇਹੋ ਜਿਹਾ ਸੁਖ ਹੋਏ। ਜਿਵੇਂ ਦਾ ਭਾਈ ਸਤਿਗੁਰੂ ਨੂੰ ਕੋਈ ਕਰਕੇ ਜਾਣਦਾ ਹੈ, ਜਿਵੇਂ ਦੀ ਆਸਾ ਮਨਸਾ ਰੱਖ ਕੇ ਗੁਰੂ ਕੇ ਦਰਬਾਰ ਵਿੱਚ ਆਉਂਦਾ ਹੈ, ਸਤਿਗੁਰੂ ਸਾਹਿਬ ਜੀ ਉਸ ਸਿੱਖ ਦੀ ਭਾਵਨਾ ਨੂੰ ਉਸੇ ਪ੍ਰਕਾਰ ਹੀ ਪੂਰਿਆਂ ਕਰਦੇ ਨੇ। ਹੈ ਹਜੂਰ ਹਾਜ਼ਰ ਹੈ ਨਾਜ਼ਰ, ਕਤਹਿ ਨਾ ਭਇਓ ਦੁਰਾਈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜੋ ਵਿੱਚ ਜੋਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਰੱਖੀ ਵੀ ਉਹੀ ਜੋਤ ਗੁਰੂ ਨਾਨਕ ਸਾਹਿਬ ਜੀ ਦੀ, ਉਹੀ ਜੋਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ, ਉਹੀ ਜੋਤ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ। ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਸਰੂਪ ਕਰਕੇ ਜਾਣੇਗਾ ਭਾਈ, ਉਹੋ ਜਿਹਾ ਹੋ ਜਾਵੇਗਾ। ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਇਹ ਤੇ ਸੱਚ ਸਰੂਪ ਹੈ ਗੁਰਬਾਣੀ, ਤੇ ਜਿਹੜਾ ਇਸ ਗੁਰਬਾਣੀ ਨੂੰ ਪੜ੍ਹਦਾ ਸੁਣਦਾ ਹੈ ਉਹ ਬਾਣੀ ਦਾ ਸਰੂਪ ਹੋ ਨਿਬੜਦਾ ਜੇ। ਜਿਵੇਂ ਸੰਤ ਮਹਾਤਮਾ ਬ੍ਰਹਮ ਗਿਆਨੀ ਮਹਾਂਪੁਰਖ ਬਾਣੀ ਨੂੰ ਪਰਮੇਸ਼ਰ ਕਰਕੇ ਜਾਣਿਆ ਤੇ ਉਹ ਪਰਮੇਸ਼ਰ ਦਾ ਸਰੂਪ ਹੋ ਕਰਕੇ ਨਿਬੜੇ। ਕਿਉਂ? ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਤੇ ਪਰਮੇਸ਼ਰ ਅਕਾਲ ਪੁਰਖ ਦੇ ਪਿਆਰੇ ਤੇ ਅਕਾਲ ਪੁਰਖ ਇੱਕ ਹੀ ਸਰੂਪ ਹੋ ਨਿਬੜਦੇ ਨੇ। ਜਿਹੜਾ ਗੁਰਬਾਣੀ ਦੇ ਲੜ ਲੱਗਦਾ ਹੈ ਭਾਈ, ਉਹ ਗੁਰਬਾਣੀ ਦਾ ਸਰੂਪ ਹੋ ਕੇ ਤੇ ਉਹਨਾਂ ਵਰਗਾ ਹੋ ਜਾਂਦਾ ਹੈ। ਤੇ ਆਪਾਂ ਮਹਾਂਪੁਰਖਾਂ ਦੀਆਂ ਬਰਸੀ ਸਮਾਗਮ ਕਿਉਂ ਮਨਾਉਂਦੇ ਆ? ਕਿਉਂਕਿ ਉਹੀ ਸਰੂਪ ਹੋਏ ਹੁੰਦੇ ਨੇ। ਸਾਹਿਬ ਜੀ ਦੇ ਵਿੱਚ ਤੇ ਬ੍ਰਹਮ ਗਿਆਨੀ ਸੰਤ ਮਹਾਤਮਾ ਦੇ ਵਿੱਚ ਕੋਈ ਵੀ ਫਰਕ, ਰੱਤੀ ਮਾਤਰ ਵੀ ਫਰਕ ਨਹੀਂ ਜੇ ਰਹਿ ਜਾਂਦਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਸੰਤਾਂ ਦੇ ਵਿੱਚ ਤੇ ਬ੍ਰਹਮ ਪਰਮੇਸ਼ਰ ਵਿੱਚ ਕੋਈ ਵੀ ਫਰਕ ਨਹੀਂ। ਕਬੀਰ ਸੇਵਾ ਕੋ ਦੋਏ ਭਲੇ। ਹੁਣ ਦੋਵੇਂ ਹੀ ਚੰਗੇ ਨੇ ਸੇਵਾ ਵਾਸਤੇ, ਸੇਵਾ ਤੇ ਤਤਪਰ ਰਹਿੰਦੇ ਨੇ, ਹਾਜ਼ਰ ਰਹਿੰਦੇ ਨੇ। ਕੌਣ ਕੌਣ? ਏਕ ਸੰਤ ਇੱਕ ਰਾਮ। ਇੱਕ ਤੇ ਮਹਾਤਮਾ ਹੈ ਪਰਮੇਸ਼ਰ ਦਾ ਪਿਆਰਾ, ਤੇ ਇੱਕ ਹੈ ਪਰਮੇਸ਼ਰ ਰਾਮ ਖੁਦਾ ਵਾਹਿਗੁਰੂ ਅਕਾਲ ਪੁਰਖ। ਰਾਮ ਜੋ ਦਾਤਾ ਮੁਕਤ ਕੋ, ਜਿਹੜਾ ਮੁਕਤੀ ਦਾ ਦਾਤਾ ਹੈ ਉਹ ਪਰਮੇਸ਼ਰ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਸੰਤ ਜਪਾਵੈ ਨਾਮ। ਕੰਮ ਦੋਵਾਂ ਦਾ ਹੀ ਇੱਕੋ ਹੈ, ਪਰਮੇਸ਼ਰ ਦਾ ਕੰਮ ਹੈ ਮੁਕਤੀ ਦੇਣੀ ਤੇ ਸੰਤ ਦਾ ਕੰਮ ਹੈ ਮੁਕਤੀ ਪਰਮੇਸ਼ਰ ਕੋਲੋਂ ਦਿਵਾਉਣੀ। ਦਿਵਾਉਣੀ ਕਿਸ ਪ੍ਰਕਾਰ? ਨਾਮ ਦਾ ਆਸਰਾ ਲੈ ਕਰਕੇ। ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਜਪਿਆ ਕਰ, ਪੜ੍ਹਿਆ ਕਰ ਭਾਈ, ਤਾਂ ਕਰਕੇ ਤੇਰਾ ਆਇਆ ਹੋਇਆ ਜਿਹੜਾ ਇਸ ਸੰਸਾਰ ਤੇ ਸਫਲਾ ਹੋਵੇ। ਤੇ ਸਫਲਾ ਵੀ ਤਾਂ ਹੀ ਹੁੰਦਾ ਹੈ ਸਾਧ ਸੰਗਤ ਜੀ, ਜੇ ਉਹਨਾਂ ਦੇ ਜਿਸ ਕੇ ਦਿਨ ਮਨਾਤੇ ਉਨਕੀ ਬਾਤ ਵੀ ਮਾਨਾ ਕਰੋ। ਇੱਕ ਸ਼ਾਇਰ ਲਿਖਦਾ ਵੀ ਜਿਨ੍ਹਾਂ ਦੇ ਆਪਾਂ ਦਿਨ ਮਨਾਉਂਦੇ ਆ ਨਾ, ਉਹਨਾਂ ਦੀ ਗੱਲ ਵੀ ਮੰਨਣੀ ਚਾਹੀਦੀ ਹੈ। ਉਹਨਾਂ ਦੀ ਗੱਲ ਕਿਸ ਪ੍ਰਕਾਰ ਮੰਨਣੀ ਹੈ? ਵੀ ਜਿਵੇਂ ਸੰਤਾਂ ਮਹਾਤਮਾ ਨੇ ਨਾਮ ਜਪਿਆ, ਸਵਾਸ ਸਵਾਸ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜਪਣਾ ਕੀਤਾ, ਉਸੇ ਪ੍ਰਕਾਰ ਗੁਰੂ ਕਾ ਸਿੱਖ ਵੀ ਵਾਹਿਗੁਰੂ ਵਾਹਿਗੁਰੂ ਜਪਦਿਆਂ ਹੋਇਆਂ ਤੇ ਫਿਰ ਰੋਮ ਰੋਮ ਵਿੱਚ ਧੁਨੀ ਵਾਹਿਗੁਰੂ ਦੀ ਚੱਲੇ ਤੇ ਉਹ ਪਰਮੇਸ਼ਰ ਦੇ ਬਚਨਾਂ ਨੂੰ, ਸੰਤ ਦੇ ਬਚਨਾਂ ਨੂੰ ਪ੍ਰਵਾਨ ਕਰੇ, ਮੰਨੇ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮੈਲ ਪਾਇਸੀ। ਜਦੋਂ ਹੁਕਮ ਮੰਨਿਆ ਗਿਆ ਤੇ ਉਦੋਂ ਸਾਧ ਸੰਗਤ ਜੀ ਪਰਮੇਸ਼ਰ ਦੀ ਪ੍ਰਾਪਤੀ ਹੈ। ਸੰਤਾਂ ਨੇ ਹੁਕਮ ਮੰਨਿਆ ਪਰਮੇਸ਼ਰ ਦਾ, ਤੇ ਸੰਤਾਂ ਨੂੰ ਅਸੀਂ ਅੱਜ ਸਾਰੇ ਹੀ ਝੁਕਦੇ ਹਾਂ। ਤੇ ਜਿਹੜਾ ਵੀ ਸਾਧ ਸੰਗਤ ਜੀ ਉਹਨਾਂ ਸੰਤਾਂ ਮਹਾਤਮਾ ਦਾ, ਪਰਮੇਸ਼ਰ ਦੇ ਪਿਆਰਿਆਂ ਦਾ ਕਿਹਾ ਹੋਇਆ ਮੰਨੇਗਾ, ਉਹਨੂੰ ਸਤਿਗੁਰੂ ਹਾਜ਼ਰ ਨਾਜ਼ਰ ਹੋ ਕੇ ਦੀਦਾਰ ਬਖਸ਼ਿਸ਼ ਕਰਨਗੇ, ਜਿਵੇਂ ਸੰਤਾਂ ਮਹਾਤਮਾ ਨੂੰ ਦੀਦਾਰ ਬਖਸ਼ਦੇ ਹੈ। ਹਜੂਰ ਹਾਜ਼ਰ ਅਰਦਾਸ, ਉਹਨੂੰ ਹਾਜ਼ਰ ਨਾਜ਼ਰ ਕਰਕੇ ਜਾਣੀਏ, ਊਹਾਂ ਤਉ ਜਾਈਐ ਜੇ ਊਹਾਂ ਨਾ ਹੋਏ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਕੀ ਨਹੀਂ ਹੈ ਸਾਧ ਸੰਗਤ ਜੀ? ਇਹਨਾਂ ਦੇ ਕੋਲ ਤੇ ਸਾਰੀਆਂ ਬਰਕਤਾਂ, ਸਾਰੀਆਂ ਨਿਆਮਤਾਂ ਇਹਨਾਂ ਦੀ ਝੋਲੀ ਵਿੱਚ ਹੈ। ਜੋ ਵੀ ਗੁਰੂ ਕਾ ਸਿੱਖ ਚਾਵੇ ਉਹ ਇੱਥੋਂ ਪ੍ਰਾਪਤ ਕਰ ਸਕਦਾ ਹੈ। ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਹੋਰ ਕਿਸੇ ਦੇਵੀ ਦੇਵਤੇ ਦੇ ਅਸੀਂ ਤਾਂ ਜਾਈਏ, ਹੋਰ ਕਿਸੇ ਪੀਰ ਦੀ ਮੜ੍ਹੀ ਕਬਰ ਨੂੰ, ਮੱਟ ਨੂੰ ਤਾਂ ਜਾ ਕੇ ਮੰਨੀਏ, ਜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਨਾ ਹੋਵੇ ਕੁਝ। ਜਦੋਂ ਇਹਨਾਂ ਦੇ ਕੋਲ ਸਭ ਕੁਝ ਹੈ ਤੇ ਫਿਰ ਸਾਨੂੰ ਕੀ ਲੋੜ ਹੈ? ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ, ਜਾਗਤ ਜੋਤ ਜਪੈ ਨਿਸ ਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜ੍ਹੀ ਮੱਟ ਭੂਲ ਨਾ ਮਾਨੈ। ਗੁਰੂ ਕਾ ਸਿੱਖ ਮਰੀਆਂ ਕਬਰਾਂ ਨੂੰ, ਮੱਟਾਂ ਨੂੰ, ਜਠੇਰਿਆਂ ਨੂੰ ਭੁੱਲ ਕੇ ਵੀ ਨਾ ਮੰਨੇ। ਤੇ ਪਰ ਸਾਧ ਸੰਗਤ ਜੀ, ਅੱਜ ਵੇਖਣ ਵਿੱਚ ਕੀ ਆਉਂਦਾ ਵੀ ਕਿਰਪਾਨਾਂ ਗਾਤਰੇ ਉੱਤੋਂ ਦੀ ਪਾਏ ਹੁੰਦੇ ਨੇ, ਤੇ ਪਰ ਉਹ ਵੀ ਵੀਰਵਾਰ ਦੇ ਦਿਨ ਮੜ੍ਹੀ ਕਬਰ ਤੇ ਜਾ ਕੇ ਤੇਲ ਪਾਉਂਦਾ ਵੇਖਿਆ ਜਾਂਦਾ।
ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਵੀ ਗੁਰੂ ਕੇ ਸਿੱਖ ਕਹਾਉਂਦੇ ਹੋਈਏ ਤੇ ਗੁਰੂ ਦੀ ਗੱਲ ਨਾ ਮੰਨੀਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਚਨਾਂ ਨੂੰ ਯਾਦ ਕਰਨਾ ਚਾਹੀਦਾ। ਜਾਗਤ ਜੋਤ ਜਪੈ ਨਿਸ ਬਾਸਰ, ਜਿਹੜੀ ਜਾਗਤ ਜੋਤ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਦਿਨ ਰਾਤ ਜਪਿਆ ਕਰ। ਨਿਸ ਬਾਸਰ ਤੋਂ ਭਾਵ ਹੈ ਦਿਨ ਤੇ ਰਾਤ, ਰਾਤ ਦਿਨ ਉਸ ਜਾਗਤ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਪ ਭਾਈ। ਏਕ ਬਿਨਾ ਮਨ ਨੈਕ ਨਾ ਆਨੈ, ਇੱਕ ਤੋਂ ਬਿਨਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾ ਹੋਰ ਕੋਈ ਵੀ ਹਿਰਦੇ ਵਿੱਚ ਆਉਣਾ ਨਹੀਂ ਚਾਹੀਦਾ। ਪੂਰਨ ਪ੍ਰੇਮ ਪ੍ਰਤੀਤ ਸਜੈ, ਫਿਰ ਪੂਰਨ ਤੌਰ ਤੇ ਭਰੋਸਾ ਧੰਨ ਗੁਰੂ ਗ੍ਰੰਥ ਸਾਹਿਬ ਤੇ ਕਰਨਾ ਗੁਰੂ ਕੇ ਸਿੱਖ ਨੇ। ਗੋਰ ਮੜੀ ਮੱਟ ਭੂਲ ਨਾ ਮਾਨੈ, ਹੋਰ ਗੋਰਾਂ ਨੂੰ, ਕਬਰਾਂ ਨੂੰ, ਮੜੀਆਂ ਮੱਟਾਂ ਨੂੰ ਗੁਰੂ ਕਾ ਸਿੱਖ ਭੁੱਲ ਕੇ ਵੀ ਨਾ ਮੰਨੇ। ਗੁਰੂ ਕੇ ਸੰਤਾਂ ਮਹਾਤਮਾ ਦੀ ਸੰਗਤ ਵਿੱਚ ਆਉਣ ਦਾ ਇਹੋ ਹੀ ਲਾਭ ਹੈ ਵੀ ਗੁਰੂ ਕੇ ਸਿੱਖ ਨੂੰ ਸੰਤ ਮਹਾਤਮਾ ਮਹਾਂਪੁਰਖ ਉਹ ਸੁਚੇਤ ਕਰਦੇ ਨੇ ਵੀ ਭਾਈ ਜੋ ਕੁਝ ਮਿਲਣਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਮਿਲਣਾ, ਭਾਵੇਂ ਜਿੰਨੀਆਂ ਮਰਜ਼ੀ ਭਟਕਣਾ ਕਰਕੇ ਭਟਕਣਾ ਦੇ ਵਿੱਚ ਲੱਗ ਕੇ ਜਿੱਥੇ ਮਰਜ਼ੀ ਚਲਿਆ ਜਾ, ਜੇ ਇੱਥੋਂ ਨਹੀਂ ਵਸਤੂ ਪ੍ਰਾਪਤ ਹੋਈ ਤੇ ਫਿਰ ਕਿਤਿਓਂ ਵੀ ਪ੍ਰਾਪਤ ਹੋਣੀ। ਜੇ ਵਸਤ ਮੰਗੀਐ ਸਾਈ ਪਾਈਐ, ਜੇ ਨਾਮ ਚਿਤ ਲਾਈਐ। ਮਹਾਰਾਜ ਸਾਹਿਬ ਜੀ ਨੇ ਤੇ ਗੱਲ ਹੀ ਨਿਬੇੜ ਦਿੱਤੀ ਵੀ ਜਿਹੜੀ ਵੀ ਵਸਤੂ ਚਾਹੀਦੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੰਗ, ਮੰਗੀ ਤਾਂ ਮਿਲੇਗੀ ਜੇ ਨਾਮ ਚਿਤ ਲਾਈਏ, ਜੇ ਨਾਮ ਦੇ ਨਾਲ, ਪਰਮੇਸ਼ਰ ਦੇ ਨਾਮ ਦੇ ਨਾਲ ਚਿੱਤ ਲਾਉਣਾ ਕਰੇਗਾ, ਬਿਰਤੀ ਲਾਵੇਂਗਾ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨਗੇ। ਸਾਡਾ ਆਇਆ ਹੋਇਆ ਇੱਥੇ ਸਫਲਾ ਤਾਂ ਹੋਵੇਗਾ ਜੇ ਗੁਰੂ ਗੁਰੂ ਜਪਾਂਗੇ। ਜ਼ਰੂਰੀ ਬੇਨਤੀ ਆਪ ਜੀ ਦੀ ਸੇਵਾ ਵਿਖੇ ਹੈ ਵੀ ਖੰਡੇ ਬਾਟੇ ਦਾ ਅੰਮ੍ਰਿਤ ਭਾਈ ਜ਼ਰੂਰ ਛਕੋ। ਜਿਨ੍ਹਾਂ ਨੇ ਛਕਿਆ ਉਹ ਭਾਗਾਂ ਵਾਲੇ ਨੇ, ਤੇ ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਨਹੀਂ ਕੀਤਾ ਹੈ, ਉਹ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਕੇ, ਗੁਰੂ ਕੇ ਲੜ ਲੱਗ ਕੇ, ਗੁਰੂ ਕੇ ਸਿੱਖ ਸਿੱਖਣੀਆਂ ਸਜ ਕਰਕੇ, ਬਾਣੀ ਬਾਣੇ ਦੇ ਧਾਰਨੀ ਹੋ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਵਾਰੋ। ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋਣਗੇ। ਕੋਟਨ ਕੋਟ ਧੰਨਵਾਦ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਮਹਾਂਪੁਰਖ ਬਾਬਾ ਜਸਰਾਜ ਸਿੰਘ ਜੀ, ਤਿੰਨਾਂ ਮਹਾਂਪੁਰਖਾਂ ਦਾ, ਆਪ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ ਦਾ ਕੋਟਨ ਕੋਟ ਧੰਨਵਾਦ ਹੈ। ਆਓ ਅਖੀਰ ਤੇ ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।